ਸਤਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀਓ ਚਪਈ ਸਬੂ ਏਕ ਓਂਕਾਰ ਸ੍ਰੀ ਵਾਹਿ ਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਾਂ ਕਪਿਓ ਬਾਟ ਬੇਂਤੀ ਚਪਈ ਅਮਰੀ ਕਰੋ ਹਾਤੇ ਰਚਾ ਪੂਰਨ ਹੋਏ ਚਿਤ ਕੀ ਚਾਹ ਤਾ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਅਮਰੇ ਦੁਇ ਸਵੇ ਤੁੰਤਾ ਬੋ ਆਪ ਹੱਥ ਦੇ ਮੋਹਿ ਬਚਾ ਬੋ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿਖ ਸਬੇ ਕਰਤਾ ਰਾ ਮੋਰ ਰੱਛਾ ਨਿਜ ਕਰਦਾ ਕਰੀਐ ਸਭੇ ਰਨ ਕੋ ਆਸ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੂੰ ਮੈਂ ਛਾੜ ਕੋਈ ਅਵਰ ਨਾ ਧਿਆਉ ਜੋ ਪਰਚਾਉ ਸਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੰਚਲ ਸਤ ਰਮਾਰੇ ਮਾਰੀਐ ਆਪ ਹੱਥ ਦਾ ਮੁਝੇ ਪਰਿਐ ਮਰਨ ਕਾਲ ਕਾ ਤਰਾਸ ਨਵਰੀਐ ਉਜੋ ਸਦਾ ਹਮਾਰੇ ਪੱਛਾ ਸਿਰਿ ਅਸਤਜੋ ਕਰਿਓ ਰਚਾ ਰਾਖਿ λε옴 ਰਖਨ ਹਾਰੇ ਸਾਇਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸਕੰਤਾ ਕਾਲ ਪਾਏ ਬ੍ਰਹਮਾ ਬੁੱਧ ਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਅਜਵਨ ਕਾਲ ਜੋਗੀ ਚਮਕਿਓ ਬੇਦ ਰਾਜ ਬ੍ਰਹਮਾ ਜੋਤੀਓ जवन काल सब लोक सुवारा नमस्कार हतए हमारा जवन काल सब जक्त बनायो देव तत जचन उपजायो आदन ते को अवतार सोई गुरु समझो हमारा नमस्कार तिसही को मारी सकल प्रजा जिने आप सवारी शिव कण को शिव गुण सुख दियो सत्रन को पल मोपद कीयो कट कट के अंतर की जानत पले गुरे की पीर प्रशांत ਚਿੰਟੀ ਤੇ ਕੁੰਜਰ ਅਸਤੋਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨਾ ਘਟ ਘਟ ਕੇ ਪਟ ਪਟ ਕੀ ਜਾਣਾ ਜਬ ਉਤ ਕਰਕ ਕਰਾ ਕਰ ਤਾਰਾ ਪਰਜਾ ਤਰਸ ਤਬ ਦੇ ਅਪਾਰਾ ਜਬ ਆਕਰਕ ਕਰਤ ਹੋ ਕਬੋ ਤੁਮੈ ਮਿਲਤ ਦੇ ਤਰਸਬੋ jete badal simrrti sab taro aap apni bujyo charo tum sabhi te reh nitralam janat bed bed ar anam narinkar nrinkar nilamb aadha nilanad sambhav ta ka mood charat beda ja ko pev na pavat beda ta ko kar pavan anumanat maha mood kash bed na janat ਮਹਾਦੇਵ ਕੋ ਕਹਿਤ ਸਦਾ ਚਿਵ ਨਰੇਂਕਾਰ ਕਾ ਚਿੰਤ ਨਹੀਂ ਪਿਵ ਆਪ ਆਪਣੀ ਬੁੱਧ ਹਜੇਤੀ ਵਰਨਤ ਬਿਨ ਬਿਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦੇ ਸਜਾ ਬ੍ਰਹਮ ਸਮਾਰਾ ਏਕੋ ਰੂਪ ਅਨੁਪ ਸਰੂਪਾ ਰੰਗ ਪਇਓ ਰਵ ਕਈ ਬੂਪਾ ਅੰਡ ਜਿਰ ਸਿਤ ਜਕੀਨੀ ਉਤਪਜ ਖਾਨ ਬਹੁ ਰਚ ਦੀਨੀ ਕਹੋ ਫੂਲ ਰਾਜਾ ਹਵੇ ਬੈਠਾ ਕਹੋ ਸਿਮਰਤੀ भयो शंकर केटा सगरी सिमटी दिखाए संभवता आठ जुगार स्वरूप से अंबव अमृच्छा मेरी तुम करो सुख सिख वर सिख संद्रो दुष्ट जीते उठवत उत्पाता सकल मलेछ करो रणदाता जो अस तुज तव सरनी परे तिनके दुष्ट दुख त हवे मर पुरख जवान पग परे तिहारो तिनके तुम संकट सब टारो ਜੋ ਕਲ ਕੋ ਇਕ ਬਾਰ ਤੇ ਹੈ ਤਾਂ ਕੇ ਕਾਨ ਨਿਕਟਨੀ ਹੈ ਰਚਾ ਹੋਏ ਤਾਈ ਸਭ ਕਾ ਲਾਧ ਟਰਟ ਟਰੇ ਤਤਕਾਲਾ ਕਿਰਪਾ ਦ੍ਰਿਟ ਤਨ ਜਾਈ ਨ ਰਹੇ ਤਾਂ ਕੇ ਤਾਪ ਤਨਕ ਮੋ ਰਹੇ ਰਿਦ ਸਿਦ ਕਰਮੋ ਸਭ ਹੋਈ ਦੁਸ਼ਟ ਛਾ ਸਕੈ ਨ ਕੋਇ ਇਕ ਬਾਰ ਜਿਨ ਤੁਮ ਸਮਾਰਾ ਕਾਨ ਬਾਸਤੇ ਤਾਈ ਮਹਾਰਾ ਜਿੰਨਰ ਨਾਮ ਤਿਆਰੋ ਕਹਾ ਦਰਦ ਦੁਸ਼ਟ ਦੋਖ ਤੇਰਾ ਗੜਕ ਕੇਤ ਮੈਂ ਸਰਨ ਤਿਹਾਰੀ ਆਪ ਹੱਥ ਦੇ ਲਿਓ ਅਬਾਰੀ ਸਰਬ ਤੋਰ ਮੋਹ ਸਾਈ ਦੁਸ਼ਟ ਧੋਕ ਤੇ ਲਿਓ ਬਚਾਈ ਗੜਕ ਕੇਤ ਮੈਂ ਸਰਨ ਤਿਹਾਰੀ ਆਪ ਹੱਥ ਦੇ ਲਿਓ ਅਬਾਰੀ ਸਰਬ ਤੋਰ ਮੋਹ ਸਾਈ ਦੁਸ਼ਟ ਧੋਕ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ